ਇਹ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਦਿਲੋਂ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਫਿਕਰ ਹੈ ਚਿੰਤਾ ਹੈ ਬਾਈ ਰਾਜਵੀਰ ਤੇ ਮੈਂ ਅੰਦਰ ਮਿਲ ਕੇ ਆਇਆ ਇੱਕ ਖੁਸ਼ਖਬਰੀ ਹੈ ਸਾਡੀਆਂ ਸਾਰੀਆਂ ਦੁਆਵਾਂ ਸੱਚਾ ਬਾਈ ਦਾ ਬੀਪੀ ਵੀ ਸਟੇਬਲ ਹੈ ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ ਹੁਣ ਸਿਰਫ 25% ਦੀ ਲੋਡ ਪੈ ਰਹੀ ਹੈ ਬਾਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ ਕਿਉਂਕਿ ਸਿਰ ਦੇ ਵਿੱਚ ਜਿਹੜੀ ਇੰਜਰੀ ਹੈ ਉਹ ਬਾਅਦ ਚ ਵੀ ਰਿਕਵਰ ਹੋ ਸਕਦੀ ਹੈ ਬ੍ਰੇਨ ਕਾਫੀ ਬਾਅਦ ਚ ਰਿਕਵਰ ਹੋ ਸਕਦਾ ਹੈ ਜਿਹੜੀ ਸਪੈਸ਼ਲ ਕਿਡਨੀ ਤੇ ਹਾਰਟ ਹੈ ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ ਤੇ ਉਹ ਬਾਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜ਼ਿਆਦਾ ਕ੍ਰਿਟੀਕਲ ਸੀਗੇ ਉਹ ਲੰਘ ਚੁੱਕੇ ਆ ਸਾਨੂੰ ਜਿਹਦਾ ਬਹੁਤ ਜ਼ਿਆਦਾ ਡਰ ਸੀਗਾ ਹਾਲਾਤ ਕਾਫੀ ਨਾਜ਼ਿਕ ਸੀਗੇ ਕ੍ਰਿਟੀਕਲ ਟਾਈਮ 12 ਘੰਟੇ ਦਾ ਪਹਿਲਾ ਫੇਸ ਸੀਗਾ ਉਹ ਲੰਘ ਚੁੱਕਿਆ ਤੇ ਹੁਣ ਇਹਨਾਂ ਦਾ ਬੀਪੀ ਵੀ ਸਟੇਬਲ ਹੈ ਆਕਸੀਜਨ ਵੀ ਘਟਾ ਦਿੱਤੀ ਗਈ ਹੈ ਔਰ ਜਿਹੜੀ ਬਾਡੀ ਆ ਬਹੁਤ ਛੇਤੀ ਰਿਕਵਰ ਕਰ ਰਹੀ ਹੈ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ ਜੀ ਹਾਂਜੀ ਮੇਰੀ ਦਸ਼ਵੀਰਪਾਲ ਭਾਜੀ ਨੇ ਜਸ ਰੈਕਡ ਤੋਂ ਜਿਨ੍ਹਾਂ ਨੇ ਆਪਣੇ ਪੁੱਤਾਂ ਵਾਂਗੂ ਉਹਨਾਂ ਨੂੰ ਪਾਲਿਆ ਤੇ ਉਹਨਾਂ ਨੂੰ ਲੋਨ ਚ ਵੀ ਉਹਨਾਂ ਨੇ ਦਿੱਤਾ ਹੈ ਉਹ ਨਾਲ ਹੀ ਸੀਗੇ ਉਹ ਵੀ ਸ਼ੁਕਰ ਕਰ ਰਹੇ ਸੀਗੇ ਨਾਲੇ ਅਰਦਾਸਾਂ ਕਰ ਰਹੇ ਸੀਗੇ ਔਰ ਤੁਸੀਂ ਵੀ ਸਾਰਾ মিডিਆ ਪੰਜਾਬ ਚ ਜਿੱਥੇ ਵੀ ਬੈਠੇ ਹੋ ਪਲੀਜ਼ ਸਾਰੇ ਅਰਦਾਸਾਂ ਕਰੋ ਤੇ ਕੰਮ ਕਰ ਰਹੀਆਂ ਨੇ ਅਰਦਾਸਾਂ ਬਹੁਤ ਮਾੜੇ ਹਾਲਾਤ ਸੀਗੇ ਕੱਲ ਮੇਰਾ ਵੀ ਦਿਲ ਕੰਬਦਾ ਸੀਗਾ ਜਦੋਂ ਮੈਂ ਨਿਊਜ਼ ਦੇ ਕਿਸੇ ਤੇ ਗੱਲ ਕੀਤੀ ਸੀ ਜਿੱਦਾਂ ਦੇ ਹਾਲਾਤ ਸੀਗੇ ਪਰ ਹੁਣ ਜਿੱਦਾਂ ਦੀ ਇੱਕ ਗੁੱਡ ਨਿਊਜ਼ ਅੰਦਰੋਂ ਆਈ ਹੈ ਇਹ ਉਹਨਾਂ ਦਾ ਬੀਪੀ ਸਟੇਬਲ ਹੈ ਔਰ ਜਿਹੜੀ ਬਾਉਂਸ ਬੈਕ ਕਰ ਰਹੀ ਹੈ ਬਾਡੀ ਬਹੁਤ ਛੇਤੀ ਰਿਕਵਰ ਹੋ ਰਹੀ ਹੈ ਥੈਂਕ ਯੂ ਸੋ ਮਚਾ ਜੀ ਇੱਧਰ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ ਲੋ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਫਿਕਰ ਹੈ ਚਿੰਤਾ ਹੈ ਭਾਈ ਰਾਜਵੀਰ ਤੇ ਮੈਂ ਅੰਦਰ ਮਿਲ ਕੇ ਆਇਆ ਇੱਕ ਖੁਸ਼ਖਬਰੀ ਹੈ ਸਾਡੀਆਂ ਸਾਰੀਆਂ ਦੁਆਵਾਂ ਸਦਕਾ ਬਾਈ ਦਾ ਬੀਪੀ ਵੀ ਸਟੇਬਲ ਹੈ ਜਿਹੜੀ ਆਕਸੀਜਨ ਹੈ ਉਹ ਪਹਿਲਾਂ ਬਹੁਤ ਜ਼ਿਆਦਾ ਲਾਈ ਹੋਈ ਸੀ ਹੁਣ ਸਿਰਫ 25% ਦੀ ਲੋਡ ਪੈ ਰਹੀ ਹੈ ਬਾਡੀ ਉਹਨਾਂ ਦੀ ਕਾਫੀ ਰਿਕਵਰ ਹੋ ਰਹੀ ਹੈ ਕਿਉਂਕਿ ਸਿਰ ਦੇ ਵਿੱਚ ਜਿਹੜੀ ਇੰਜਰੀ ਹੈ ਉਹ ਬਾਅਦ ਵਿੱਚ ਵੀ ਰਿਕਵਰ ਹੋ ਸਕਦੀ ਹੈ ਬ੍ਰੇਨ ਕਾਫੀ ਬਾਅਦ ਵਿੱਚ ਰਿਕਵਰ ਹੋ ਸਕਦਾ ਹੈ ਜਿਹੜੀ ਸਪੈਸ਼ਲ ਕਿਡਨੀ ਤੇ ਹਾਰਟ ਹੈ ਸਭ ਤੋਂ ਵੱਡੀ ਫਿਕਰ ਸੀਗੀ ਕਿਡਨੀ ਤੇ ਹਾਰਟ ਦੀ ਤੇ ਉਹ ਬਾਡੀ ਬਹੁਤ ਛੇਤੀ ਰਿਕਵਰ ਕਰ ਰਹੀ ਹੈ ਡਾਕਟਰਾਂ ਨੇ ਕਿਹਾ ਜਿਹੜੇ 12 ਘੰਟੇ ਜਿਆਦਾ ਕ੍ਰਿਟੀਕਲ ਸੀਗੇ ਉਹ ਲੰਘ ਚੁੱਕੇ ਹੈ ਸਾਨੂੰ ਜਿਹਦਾ ਬਹੁਤ ਜਿਆਦਾ ਡਰ ਸੀਗਾ ਹਾਲਾਤ ਕਾਫੀ ਨਾਜ਼ੁਕ ਸੀਗੇ ਕ੍ਰਿਟੀਕਲ ਟਾਈਮ 12 ਘੰਟੇ ਦਾ ਪਹਿਲਾ ਫੇਸ ਸੀਗਾ ਉਹ ਲੰਘ ਚੁੱਕਾ ਹੈ ਤੇ ਹੁਣ ਇਹਨਾਂ ਦਾ ਬੀਪੀ ਵੀ ਸਟੇਬਲ ਹੈ ਆਕਸੀਜਨ ਵੀ ਘਟਾ ਦਿੱਤੀ ਗਈ ਹੈ ਔਰ ਜਿਹੜੀ ਬਾਡੀ ਆ ਬਹੁਤ ਛੇਤੀ ਰਿਕਵਰ ਕਰਦੀ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਹੈ ਭਾਜੀ ਹਾਂਜੀ ਮੇਰੀ ਦਸਵੀਰ ਪੱਲ ਭਾਜੀ ਨੇ ਜਸ ਰੈਕਡ ਤੋਂ ਜਿਨ੍ਹਾਂ ਨੇ ਆਪਣੇ ਪੁੱਤਾਂ ਵਾਂਗੂ ਉਹਨਾਂ ਨੂੰ ਪਾਲਿਆ ਤੇ ਉਹਨਾਂ ਨੂੰ ਲੌਂਚ ਵੀ ਉਹਨਾਂ ਨੇ ਕਿੱਤਾ ਹੈ ਉਹ ਨਾਲ ਹੀ ਸੀਗੇ ਉਹ ਵੀ ਸ਼ੁਕਰ ਕਰ ਰਹੇ ਸੀਗੇ ਨਾਲੇ ਅਰਦਾਸਾਂ ਕਰ ਰਹੇ ਸੀਗੇ ਔਰ ਤੁਸੀਂ ਵੀ ਸਾਰਾ মিডিਆ ਪੰਜਾਬ ਦੇ ਜਿੱਥੇ ਵੀ ਬੈਠੇ ਹੋ ਪਲੀਜ਼ ਸਾਰੇ ਅਰਦਾਸਾਂ ਕਰੋ ਤੇ ਕੰਮ ਕਰ ਰਹੀਆਂ ਨੇ ਅਰਦਾਸਾਂ ਬਹੁਤ ਮਾੜੇ ਹਾਲਾਤ ਸੀਗੇ ਕੱਲ ਮੇਰਾ ਵੀ ਦਿਲ ਕੰਬਦਾ ਸੀਗਾ ਜਦੋਂ ਮੈਂ ਨਿਊਜ਼ ਦੇ ਕਿਸੇ ਤੇ ਗੱਲ ਕੀਤੀ ਸੀ ਜਿੱਦਾਂ ਦੇ ਹਾਲਾਤ ਸੀਗੇ ਪਰ ਹੁਣ ਜਿੱਦਾਂ ਦੀ ਇੱਕ ਗੁੱਡ ਨਿਊਜ਼ ਅੰਦਰੋਂ ਆਈ ਹੈ ਕਿ ਉਹਨਾਂ ਦਾ ਬੀਪੀ ਸਟੇਬਲ ਹੈ ਔਰ ਜਿਹੜੀ ਬਾਉਂਸ ਬੈਕ ਕਰ ਰਹੀ ਹੈ ਬਾਡੀ ਬਹੁਤ ਛੇਤੀ ਰਿਕਵਰ ਹੋ ਰਹੀ ਹੈ ਥੈਂਕ ਯੂ ਸੋ ਮਚ ਠੀਕ